ਮੈਂ ਵੇਖਦਾ ਹੁੰਦਾ ਫੈਸਲੇ ਕੀਤੇ ਹੋਏ ਨੇ, ਜ਼ਿੰਦਗੀਆਂ ਲਾ ਦਿਓ ਵੀ ਤੁਸੀਂ ਲਾਓ ਯਾਰ, ਲੋਕਾਂ ਨੂੰ ਥੋੜਾ ਕਹੀਦਾ ਮਰ ਜਾਓ, ਆਪ ਮਰੀਦਾ ਹੁੰਦਾ। ਅੱਜ ਤੱਕ ਤੁਸੀਂ ਮੇਰੇ ਮੂੰਹ ਚੋਂ ਸੁਣਿਆ ਵੀ ਚਲੋ ਵੀ ਐਂ ਕਰ ਦਈਏ ਆਪਾਂ? ਕਦੇ ਸੁਣਿਆ ਮੇਰੇ ਮੂੰਹ ਤੋਂ? ਜੇ ਕਰਨਾ ਹੋਇਆ ਤੇ ਆਪ ਕਰਾਂਗੇ। ਅੱਜ ਤੱਕ ਤੁਹਾਨੂੰ ਕਿਹਾ ਵੀ ਜਥੇਦਾਰ ਦੇ ਗਲ ਪੈ ਜਿਓ? ਬੋਲੋ ਬੋਲੋ। ਅੱਜ ਤੱਕ ਜੇ ਕਹਿਣਾ ਤੇ ਆਪ ਕਹਿਣਾ, ਕਿਸੇ ਨੂੰ ਕਿਉਂ ਕਵਾਂਗੇ? ਕਲਗੀ ਵਾਲੇ ਪਾਤਸ਼ਾਹ ਕਹਿੰਦੇ ਸਰਸਾ ਚੜਿਆ, ਅਸੀਂ ਜਾਂਦੇ ਹਾਂ ਜੀ ਅੱਗੇ। ਮਹਾਰਾਜ ਕਹਿੰਦੇ ਨਾ, ਪਹਿਲਾਂ ਮੈਂ ਵੜਾਂਗਾ, ਮੇਰਾ ਕੰਮ ਹੈ, ਪਰੇ ਹਟ ਜਾਓ, ਮੈਂ ਤੁਰਨਾ। ਕਦੇ ਨਹੀਂ ਪ੍ਰੇਰੀਦਾ ਲੋਕਾਂ ਨੂੰ ਵੀ ਆਜੋ ਜੀ ਮਰ ਜਾਓ, ਨਾ ਨਾ। ਜੇ ਕੁਝ ਲੱਗਦਾ ਹੈ ਤੇ ਆਪਾਂ ਆਪਣੀ ਜਾਨ ਵਾਰਾਂਗੇ, ਕਿਸੇ ਨੂੰ ਕਿਉਂ ਕਵਾਂਗੇ? ਸਾਡੇ ਤੇ ਮਾਫ ਕਰਨਾ ਕਈ ਤਿਆਰ ਹੀ ਬੈਠੇ ਨੇ ਪਹਿਲਾਂ ਹੀ ਮਰਨ ਵਾਸਤੇ। ਤੇ ਬੰਬਾਂ ਤੋਂ ਅੱਗ ਦੂਰ ਰੱਖਣੀ ਚਾਹੀਦੀ ਹੈ, ਬਾਰੂਦ ਤੋਂ ਅੱਗ ਦੂਰ ਰੱਖਣੀ ਚਾਹੀਦੀ ਹੈ। ਸਿੱਖ ਨੇ ਨਾ ਜਿਹੜੇ ਸਿੱਖ, ਬਾਰਡਰ ਦੇ ਇਲਾਕੇ ਤੇ ਰਹੇ ਆ ਅਸੀਂ, ਸਾਡੇ ਦਾਦੇ ਵੀ ਲੜਦੇ ਰਹੇ ਨੇ, ਸਾਡੇ ਪੜਦਾਦੇ ਵੀ ਲੜਦੇ ਰਹੇ ਨੇ, ਸਾਡੇ ਖੂਨ 'ਚ ਗਰਮੀ ਹੈ। ਕਹਿ ਕਿਵੇਂ ਜਾਵੇ ਕੋਈ, ਐ ਕਿਵੇਂ ਕਹਿ ਦੇ ਕੋਈ, ਝੱਲ ਨਹੀਂ ਸਕਦੇ, ਸਾਨੂੰ ਕੋਈ ਗੁਲਾਮ ਨਹੀਂ ਰੱਖ ਸਕਦਾ, ਸਾਡੇ ਦਿਮਾਗ 'ਚ ਫਿੱਟ ਹੋ ਚੁੱਕਿਆ, ਵੜ ਗਿਆ। ਤੇ ਵੀਰੋ, ਮਾੜਾ ਜਿਹਾ ਜੇ ਕਿਸੇ ਨੇ ਸਾਨੂੰ ਚੁਆਤੀ ਲਾਤੀ ਨਾ, ਅਸੀਂ ਤੇ ਤਿਆਰ ਹੀ ਬੈਠੇ ਆ। ਸੱਚੀ, ਤੁਸੀਂ ਜਿਹੜੇ ਇੱਥੇ ਬੈਠੇ ਹੋ ਨਾ, ਤੁਸੀਂ ਕਹੋ ਵੀ ਅਸੀਂ ਤੇ ਬੜੇ ਠੰਡੇ ਆ ਜੀ। ਮੈਨੂੰ ਕੋਈ ਬੰਦਾ ਇੱਥੇ ਕਹਿ ਦਵੇ ਕੁਛ, ਕਈ ਵਾਰੀ ਬੰਦਾ ਗਲ ਪੈਣ ਤੱਕ ਜਾਂਦਾ, ਗਰਮ ਹੋ ਜਾਣਾ, ਇੱਕਦਮ ਉੱਬਲ ਜਾਣਾ, ਇੱਕਦਮ ਬਰਦਾਸ਼ਤ ਨਹੀਂ ਬੰਦਾ ਕਰ, ਸਾਡੇ ਸੁਭਾਅ 'ਚ ਹੈ। ਤੇ ਯਾਦ ਰੱਖਿਓ, ਬੰਬਾਂ ਦੀਆਂ ਲੜੀਆਂ ਹੁੰਦੀਆਂ ਨੇ, ਮੈਂ ਬੰਬ ਨਹੀਂ ਚਲਾਉਂਦਾ। ਐਤਕੀ ਇੱਥੇ ਦੀਵਾਲੀ ਤੇ ਪਿੱਛੇ ਮੈਂ ਆਪਣੇ ਸਿੰਘਾਂ ਦੇ ਘਰਾਂ 'ਚ ਗਿਆ, ਉੱਥੇ ਇੱਕ ਲੜੀ ਜੀ ਰੱਖਤੀ, ਕਹਿੰਦੇ ਚਲੋ ਇੱਕ ਤੇ ਕਰ ਲਓ। ਤੇ ਮੈਂ ਉਹ ਇੱਕ ਲੜੀ ਸੀ, ਇਹਨਾਂ ਨੇ ਅੱਗ ਲਾਤੀ, ਲਾਈ ਤੇ ਇੱਕ ਖੂੰਜੇ 'ਚ, ਮੁੜ ਕੇ ਉਹ ਬੁਝੇ ਹੀ ਨਾ, ਉਹ ਇੰਨਾ ਖੜ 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 ਖੜ, ਉਹ ਕੰਨ ਐ ਬੰਦ ਕਰਕੇ ਮੈਂ ਤੇ ਪਰੇ ਨੂੰ ਹੋ ਗਿਆ ਵੀ ਆਹ ਕੀ। ਉਹ ਲੰਮੀ ਸੀ ਲੜੀ, ਮੈਨੂੰ ਤੇ ਅਸੀਂ ਥੋੜਾ ਜਿਹਾ ਹੀ ਹੈ, ਉਹ ਲੜੀ ਉਹ ਬੁਝੇ ਕਿੰਨਾ ਚਿਰ ਚੱਲੀ ਗਈ, ਮਤਲਬ ਤਿੰਨ ਚਾਰ ਮਿੰਟ ਪਟਾਕੇ ਵੱਜੀ ਗਏ ਵੱਜੀ ਗਏ ਵੱਜੀ ਗਏ। ਹੁਣ ਜੇ ਕਹੇਗਾ ਨਾ ਇੱਕ ਵਾਰੀ ਅੱਗ ਵਿਖਾ ਕੇ ਵੀ ਹੁਣ ਬੁਝਾ ਦਿਆਂ, ਹੁਣ ਨਹੀਂ ਬੁਝਣੀ, ਇਹ ਤੇ ਲੱਗ ਗਈ। ਬੰਬਾਂ ਤੋਂ ਅੱਗ ਦੂਰ ਰੱਖੀ ਦੀ ਹੈ, ਗਰਮ ਖਿਆਲੀਆਂ ਤੋਂ ਅੱਗ ਦੂਰ ਰੱਖੀ ਦੀ ਹੈ। ਤੇ ਸਿੱਖ ਜਿੰਨੇ ਵੀ ਨੇ, ਆਪਾਂ ਜਿਹੜੇ ਪੰਜਾਬੀ ਆ, ਸਾਡੇ ਖਿਆਲ ਕੁਦਰਤੀ ਗਰਮੀ ਨੇ, ਖੂਨ ਸਾਡਾ ਗਰਮੀ ਹੈ ਪੰਜਾਬੀਆਂ ਦਾ।
ਤੇ ਇਹਨਾਂ ਤੋਂ ਅੱਗ ਮਾੜੀ ਜਿਹੀ ਲੱਗ ਗਈ ਨਾ ਜੇ, ਮੁੜ ਕੇ ਫਿਰ ਇਹਨਾਂ ਨੂੰ ਇੰਨਾ ਕਹਿ ਦੋ ਹਥਿਆਰ ਰੱਖ ਲਓ, ਇੰਨਾ ਕਹਿ ਦੋ, ਫਿਰ ਅੱਗੇ ਇਹਨਾਂ ਨੇ ਪੁੱਛਣ ਨਹੀਂ ਆਉਣਾ ਵੀ ਚਲਾਈਏ ਕਿੱਥੇ, ਫਿਰ ਮਨਮਰਜ਼ੀਆਂ ਕਰਨਗੇ। ਮੈਨੂੰ ਮੁੜ ਕੇ ਥੋੜਾ ਪੁੱਛਣਗੇ ਆ ਕੇ ਵੀ ਭਾਈ ਸਾਹਿਬ ਤੁਸੀਂ ਕਿਹਾ ਸੀ ਹਥਿਆਰ ਰੱਖ ਲਓ, ਫਿਰ ਇੱਥੇ ਚਲਾ ਦਈਏ ਕਿ ਨਾ ਚਲਾਈਏ। ਇੰਨਾ ਇਸ਼ਾਰਾ ਹੀ ਬਹੁਤ ਹੈ ਇਹਨਾਂ ਨੂੰ, ਇੰਨਾ ਕਹਿ ਦੋ ਵੀ ਕੰਮ ਖਰਾਬ ਹੈ ਰੱਖ ਲਓ, ਬਸ ਮੁੜ ਕੇ ਇਹਨਾਂ ਨੇ ਕਿੱਥੇ ਕਿੱਥੇ ਚਲਾ ਦੇਣੇ ਨੇ, ਫਿਰ ਵੱਸੋਂ ਗੱਲ ਬਾਹਰ ਹੋ ਜਾਣੀ ਹੈ, ਵੱਸੋਂ ਬਾਹਰ ਹੋ ਜਾਣੀ ਹੈ। ਤੇ ਯਾਦ ਰੱਖੋ, ਮੈਂ ਸਿਰਫ ਗੱਲ ਉਹਨਾਂ ਲਈ ਕਰਦਾ ਜਿਹੜੇ ਸਾਨੂੰ ਸੁਣਦੇ ਨੇ। ਪਿੱਛੇ ਜੇ ਮੈਂ ਸਟੇਟਮੈਂਟ ਸੁਣਦਾ ਸੀ, ਸਾਨੂੰ ਮੱਤਾਂ ਦੇਣ ਦੀ ਲੋੜ ਨਹੀਂ, ਅੱਜ ਕੱਲ ਸਾਧ ਨੇ ਸਾਨੂੰ ਮੱਤਾਂ ਦਿੰਦੇ ਨੇ। ਭਾਈ ਅਸੀਂ ਤੁਹਾਨੂੰ ਮੱਤਾਂ ਨਹੀਂ ਦਿੰਦੇ, ਅਸੀਂ ਕਿਉਂ ਮੱਤਾਂ ਦੇਵਾਂਗੇ? ਸਾਡਾ ਦਿਮਾਗ ਖਰਾਬ ਹੈ, ਸਾਡੇ ਵੱਲੋਂ ਜੋ ਮਰਜ਼ੀ ਕਰੋ, ਸਾਡੇ ਵੱਲੋਂ ਜੋ ਮਰਜ਼ੀ ਕਰੋ, ਸਾਡਾ ਦਿਮਾਗ ਖਰਾਬ ਹੈ, ਤੁਹਾਨੂੰ ਮੱਤਾਂ ਦੇਵਾਂਗੇ। ਨਾਲੇ ਸਾਡੀ ਮੱਤ ਤੁਸੀਂ ਲੈਣ ਵਾਲੇ, ਸਾਡੀ ਮੱਤ ਲਓਗੇ, ਸਾਨੂੰ ਤੇ ਮਾਰਨ ਪੈਂਦੇ ਹੋ, ਸਾਡੀਆਂ ਮੱਤਾਂ ਕਿਉਂ ਲਓਗੇ ਤੁਸੀਂ? ਅਸੀਂ ਕਿਉਂ ਮੱਤਾਂ ਦੇਵਾਂਗੇ ਨਾਲੇ ਤੁਹਾਨੂੰ? ਅਸੀਂ ਤੇ ਉਹਨਾਂ ਨਾਲ ਗੱਲ ਕਰਦੇ ਹਾਂ ਜਿਹੜੇ ਸਾਨੂੰ ਸੁਣਦੇ ਨੇ, ਅਸੀਂ ਉਹਨਾਂ ਦੀ ਉਹਨਾਂ ਨਾਲ ਗੱਲ ਕਰਦੇ ਹਾਂ ਜਿਹੜਾ ਕੋਈ ਸਾਨੂੰ ਸੁਣਦਾ ਹੈ ਵੀ ਭਰਾਵਾ ਜ਼ਿੰਦਗੀ ਤੇਰੇ ਹੱਥ ਹੈ। ਬੜੇ ਆਏ ਬੜੇ ਚਲੇ ਗਏ, ਬੜਾ ਕੁਝ ਹੋਇਆ ਪੰਜਾਬ ਵਿੱਚ, ਆਊਟਪੁੱਟ ਜ਼ੀਰੋ। ਜੇ ਕੋਈ ਰਿਜ਼ਲਟ ਨਿਕਲਿਆ ਤਾਂ ਵਿਖਾ ਦਿਓ। ਅੱਜ ਸਾਡੇ ਸਾਡਾ ਨਾਂ ਲਿਖ ਲਓ, ਜਾਨਾਂ ਵਾਰਨ ਲਈ ਤਿਆਰ ਹਾਂ, ਆਊਟਪੁੱਟ ਦੱਸੋ ਕੀ ਦਿਓਗੇ? ਪਰ ਜੇ ਅੱਜ ਪੰਜਾਬ ਦੇ ਵਿੱਚ ਕਿਸੇ ਕਿਸੇ ਘਰ 'ਚ ਰੌਣਕ ਆਈ ਹੈ ਤੇ ਉਹਨਾਂ ਕਰਕੇ ਜਿਨ੍ਹਾਂ ਨੇ ਪੜ੍ਹਾਈ ਕੀਤੀ, ਪੜ੍ਹਾਈ ਕੀਤੀ, ਆਈ ਕਿ ਨਹੀਂ ਆਈ? ਬੋਲੋ। ਘਰਾਂ ਦੇ ਵਿੱਚ ਬੱਚਾ ਕੈਨੇਡਾ ਗਿਆ, ਕਿਸੇ ਦਾ ਭਾਣਜਾ ਗਿਆ, ਕਿਸੇ ਦੀ ਭਾਣਜੀ ਗਈ, ਕਿਸੇ ਦਾ ਧੀ ਗਿਆ, ਧੀ ਗਈ, ਕਿਸੇ ਦਾ ਪੁੱਤ ਗਿਆ, ਕਿਸੇ ਦੀ ਘਰ ਵਾਲੀ ਗਈ, ਕਿਸੇ ਦਾ ਚਾਚਾ ਗਿਆ, ਕਿਸੇ ਦਾ ਤਾਇਆ ਗਿਆ, ਕਿਸੇ ਦਾ ਮਾਮਾ ਗਿਆ। ਗਿਆ ਕਿ ਨਹੀਂ ਗਿਆ? ਬੋਲੋ ਗੱਜ ਕੇ। ਇਹ ਕਾਹਦੇ ਕਰਕੇ? ਪੜ੍ਹਾਈ ਕਰਕੇ। ਕਾਹਦੇ ਕਰਕੇ? ਵਿਚਾਰ ਕਰਕੇ। ਕਾਹਦੇ ਕਰਕੇ? ਤੇ ਮਾਫ ਕਰਨਾ, ਹਥਿਆਰਾਂ ਕਰਕੇ ਨਹੀਂ, ਵਿਚਾਰਾਂ ਕਰਕੇ। ਜਿਨ੍ਹਾਂ ਜਿਨ੍ਹਾਂ ਨੇ ਵਿਚਾਰ ਚੱਕ ਲਈ, ਘਰ ਵਸਦੇ ਨੇ, ਵਸਦੇ ਨੇ ਨਾ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਦੂਜੇ ਪਾਸੇ ਤੁਰ ਪਏ ਜਿਹੜੇ, ਮਾਫ ਕਰਨਾ, ਉਦੋਂ ਦੇ ਉਜੜੇ ਅੱਜ ਤੱਕ ਰਾਸ ਨਹੀਂ ਆਏ। ਝੂਠ ਬੋਲਦਾ ਤੇ ਦੱਸੋ, ਉਦੋਂ ਦੇ ਉਜੜੇ ਅੱਜ ਤੱਕ ਰਾਸ ਨਹੀਂ ਆਏ, ਤੇ ਹੁਣ ਦੀ ਲੱਗੀ ਅੱਗ ਕਈ ਸਾਲ ਰਾਸ ਨਹੀਂ ਆਉਣੀ।
ਤੇ ਤੁਹਾਡੇ ਗੁਆਂਢੀਆਂ ਵੱਲ ਵੇਖ ਲਓ, ਪੁੱਤ ਬਾਹਰ ਗਿਆ ਸੀ। ਆ ਸਾਡਾ ਇੱਥੇ ਕੱਲ ਮੇਜਰ ਸਿੰਘ ਆਇਆ, ਸਮਰਾਲੇ ਦਲ ਦਾ ਸਾਡਾ ਮੁੱਖ ਸੇਵਾਦਾਰ ਹੈ। ਮੈਨੂੰ ਮਿਲਣ ਆਏ, ਬੇਟਾ ਆਇਆ, ਕਰੇਟਾ ਗੱਡੀ ਲਈ ਨਵੀਂ, ਕੈਨੇਡਾ ਤੋਂ ਆਇਆ, ਟਰੱਕ ਚਲਾਉਂਦੇ ਨੇ ਉੱਥੇ, ਟਰੱਕ ਨੇ ਆਪਣਾ ਬਿਜ਼ਨਸ, ਤੇ ਮੁੰਡਾ ਇੱਥੇ ਬੈਠਾ ਵੀ ਆਪਣਾ ਬਿਜ਼ਨਸ ਕਰਦਾ। ਜਹਾਜ਼ ਵਿੱਚ ਮੇਰੇ ਨਾਲ ਬਿਜ਼ਨਸ ਕਲਾਸ ਵਿੱਚ ਬਹਿ ਕੇ ਗਿਆ ਉਹ ਬੱਚਾ। ਤੇ ਕੱਲ ਮੈਨੂੰ ਮਿਲਣ ਆਏ, ਕਹਿੰਦੇ ਜੀ ਮਾਫੀ ਚਾਹੁੰਦੇ ਆ, ਦੀਵਾਨ ਤੇ ਨਹੀਂ ਆ ਸਕਣਾ। ਮੈਂ ਕਿਹਾ ਕਿਉਂ? ਕਹਿੰਦੇ ਰਾਜਸਥਾਨ ਘੁੰਮਣ ਚੱਲੇ ਆ। ਮੈਂ ਕਿਹਾ ਅੱਛਾ, ਪ੍ਰੋਗਰਾਮ ਫਿਰ? ਕਹਿੰਦੇ ਜੀ ਪਲਾਨ ਬਣਿਆ ਹੁਣ, ਚਲੋ ਜਾ ਆਈਏ। ਮੈਂ ਕਿਹਾ ਜਾਓ, ਕੋਈ ਗੱਲ ਨਹੀਂ, ਛੁੱਟੀ ਦੇ ਦਿਓ। ਮੈਂ ਕਿਹਾ ਛੁੱਟੀ ਹੋਈ ਹੈ। ਅੱਗੇ ਫਿਰ ਕਹਿੰਦੇ ਪਿਛਲਾ ਪਿਛਲੇ ਮਹੀਨੇ ਭਾਈ ਸਾਹਿਬ ਬੇਟਾ ਆ ਗਿਆ ਉਧਰੋਂ, ਸਾਨੂੰ ਇਧਰੋਂ ਸੱਦ ਲਿਆ, ਦੁਬਈ ਘੁੰਮ ਕੇ ਆਏ ਪਿਛਲੇ ਮਹੀਨੇ ਦੁਬਈ। ਹੁਣ ਕਹਿੰਦੇ ਇੱਧਰ ਗਏ ਆ। ਮੈਂ ਕਿਹਾ ਫਿਰ ਜੈਸਲਮੇਰ ਵਧੀਆ ਇਲਾਕਾ ਘੁੰਮਣ ਵਾਲਾ। ਕਹਿੰਦੇ ਮਹੀਨੇ ਕੁ ਤੱਕ ਉਧਰ ਸਹੀ। ਮੈਂ ਕਿਹਾ ਦੱਬੀ ਚੱਲੋ ਕੰਮ, ਗੱਡੀ ਨਵੀਂ ਲਈ ਹੈ, ਪੁੱਤ ਬਾਹਰੋਂ ਆਇਆ, ਕੰਮ ਸੈੱਟ ਹੈ, ਮੌਜਾਂ ਕਰਦੇ ਕਿ ਨਹੀਂ ਕਰਦੇ?
ਦਾੜੀ ਤੇ ਮੁੱਛਾਂ ਬੜੀਆਂ ਪਿਆਰੀਆਂ ਨੇ।
ਪੜ੍ਹਾਈ, ਐਜੂਕੇਸ਼ਨ, ਆਈਲੈਟਸ ਕੀਤਾ, ਕੈਨੇਡਾ ਗਿਆ, ਸੈਟਲ ਹੋਇਆ, ਮਾਂ ਵੀ ਗਈ, ਪੁੱਤ ਵੀ ਗਿਆ, ਘਰ ਵਾਲੀ ਵੀ ਗਈ, ਕੋਠੀ ਪਾਈ, ਨਵੀਂ ਗੱਡੀ ਲਈ, ਸਭ ਕੁਝ ਬਣਿਆ। ਵੀਰੋ ਪੜ੍ਹਿਆ ਕਰੋ, ਬੱਚਿਆਂ ਨੂੰ ਪੜ੍ਹਾਓ। ਇੱਕ ਵਾਰੀ ਆਈਲੈਟਸ ਨਹੀਂ ਕਲੀਅਰ ਹੁੰਦਾ, ਦੂਜੀ ਵਾਰੀ ਕਰੋ, ਤੀਜੀ ਵਾਰੀ ਕਰੋ, ਚੌਥੀ ਵਾਰੀ ਕਰੋ, ਪੰਜਵੀਂ ਵਾਰੀ ਕਰੋ। ਵੀਹ ਵੀਹ ਵਾਰੀ ਕੀਤਾ ਕਈਆਂ ਨੇ, ਫਿਰ ਗਏ ਨੇ। ਤੁਸੀਂ ਆਪਣਾ ਵੇਖੋ, ਸਾਡੇ ਵਰਗਿਆਂ ਦਾ ਕੀ ਹੈ, ਅਸੀਂ ਤੇ ਆਪਣਾ ਹੋਕਾ ਦੇਣਾ। ਮੈਂ ਹੋਕਾ ਦੇਣ ਵਾਸਤੇ ਬਹੁਤ ਖਮਿਆਜਾ ਭੁਗਤਿਆ। ਸਿੱਖਾਂ ਵਿੱਚ ਸਿੱਖਾਂ ਵਿੱਚ ਅਕਲ ਦੀ ਗੱਲ ਕਰਨ ਵਾਲੇ ਨੂੰ ਗਦਾਰ ਕਹਿੰਦੇ ਨੇ, ਮੈਂ ਨੋਟ ਕੀਤੀ ਇਹ ਗੱਲ।
ਓਏ ਹੋਏ ਹੋਏ ਹੋਏ,
ਬਾਪੂ ਇੰਦਰ ਸਿੰਘ ਘੱਗਾ ਇੱਥੇ, ਉਹ ਬਾਪੂ ਜੀ ਦੀਆਂ ਕਿਤਾਬਾਂ ਇੱਥੇ ਕਿਤੇ ਮਿਲਦੀਆਂ ਸ਼ਾਇਦ, ਖਰੇ ਅੱਜ ਵੀ ਲਾਈ ਹੋਵੇ ਸਟਾਲ। ਜੇ ਅੱਜ ਸਟਾਲ ਨਾ ਲੱਗੀ ਹੋਈ, ਤੁਸੀਂ ਕਿਤੇ ਕਿਤਾਬਾਂ ਮੰਗਾਇਓ, ਸੈੱਟ ਹੈ ਕਿਤਾਬਾਂ ਦਾ, ਤੀਹ ਪੈਂਤੀ ਕਿਤਾਬਾਂ ਤੁਸੀਂ ਮੰਗਾ ਲਿਓ, ਪੜ੍ਹਿਓ, ਮੇਰੇ ਨਾਲ ਵਿਚਾਰ ਕਰਿਓ ਆ ਕੇ ਵੀ ਭਾਈ ਸਾਹਿਬ ਆ ਇਹਨਾਂ ਨੇ ਗਲਤ ਗੱਲ ਲਿਖੀ ਹੈ। ਕਿਤਾਬਾਂ ਬਾਪੂ ਇੰਦਰ ਸਿੰਘ ਘੱਗਾ ਦੀਆਂ, ਜਵਾਬ ਦਿਓ ਦਾ ਮੈਂ ਆ, ਮੇਰੇ ਤੋਂ ਪੁੱਛ ਲਿਓ, ਲਿਖੀਆਂ ਉਹਨਾਂ ਨੇ ਨੇ। ਪਰ ਜੇ ਤੁਹਾਨੂੰ ਕੋਈ ਉਹਦੀ ਗੱਲ ਗਲਤ ਲੱਗੇ, ਮੈਨੂੰ ਪੁੱਛਿਓ, ਮੈਨੂੰ ਪੁੱਛਿਓ ਵੀ ਆਹ ਗੱਲ ਗਲਤ ਹੈ।
ਤੁਹਾਨੂੰ ਇੰਨੀ ਨੌਲੇਜ ਉਹਨਾਂ ਦੀਆਂ ਕਿਤਾਬਾਂ ਵਿੱਚ ਮਿਲੇਗੀ, ਇੰਨਾ ਕੁਝ ਸਮਝ ਚ ਆਏਗਾ ਪੰਥ ਵਿੱਚ ਕੀ ਵਿਪਤਾ ਪਈ ਹੈ, ਇਹਨਾਂ ਨੇ ਕਿਵੇਂ ਲੁੱਟਿਆ। ਨਾਂ ਲਿਖ ਲਿਖ ਕੇ ਉਹਨਾਂ ਨੇ ਲੀਡਰਾਂ ਦੇ, ਜਿਨ੍ਹਾਂ ਦਾ ਨਾਂ ਲੈਣ ਤੋਂ ਦੁਨੀਆ ਡਰਦੀ ਸੀ ਨਾ, ਵੱਡੇ ਵੱਡੇ ਲੀਡਰਾਂ ਦੇ ਨਾਂ ਲਿਖੇ ਆ, ਵੱਡੇ ਵੱਡੇ ਜਥੇਦਾਰਾਂ ਦੇ ਨਾਂ ਲਿਖੇ ਆ, ਤਰੀਕਾਂ ਲਿਖੀਆਂ, ਐਦਾਂ ਲੁੱਟਿਆ, ਇੰਨੇ ਪੈਸੇ ਲਏ, ਐਦਾਂ ਜਥੇਦਾਰ ਨੇ ਰਿਸ਼ਵਤ ਖਾਧੀ, ਐਦਾਂ ਮਾਫੀ ਦਿੱਤੀ, ਐਦਾਂ ਕੀਤਾ, ਐਦਾਂ ਕੀਤਾ, ਸਾਰਾ ਕੁਝ ਲਿਖਿਆ। ਤੇ ਉਸ ਬੰਦੇ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਿਹਾ ਗਿਆ। ਇੱਥੇ ਜਿਹੜਾ ਅਕਲ ਦੀ ਗੱਲ ਕਰੇ ਉਹ ਗਦਾਰ ਹੈ ਪੰਥ ਦਾ, ਤੇ ਜਿਹੜਾ ਇਹਨਾਂ ਨੂੰ ਮਰਵਾਵੇ ਕਹਿਣਗੇ ਜੀ ਆਹਾ ਹਾ ਹਾ ਬੰਦਾ ਤੇ ਆ ਹੈ। ਜਿਹੜਾ ਅਕਲ ਦੀ ਗੱਲ ਕਰੇਗਾ ਉਹਨੂੰ ਕਹਿਣਗੇ ਤੇ ਗਦਾਰ ਹੈ, ਇਹ ਤੇ ਕਮਲਾ, ਇਹ ਤੇ ਬੁੱਧੂ ਬਣਾਉਂਦਾ। ਮੈਂ ਕਹਿੰਦਾ ਕਿਤਾਬਾਂ ਪੜ੍ਹੋ, ਪੈਂਤੀ ਕਿਤਾਬਾਂ ਐ, ਦੋ ਸਾਲ ਲਾ ਕੇ ਪੜ੍ਹ ਲਿਓ। ਬਾਪੂ ਅਜੇ ਜਿਉਂਦਾ, ਪੁੱਛ ਲਿਓ ਜਾ ਕੇ, ਬਾਪੂ ਇੰਦਰ ਸਿੰਘ ਜੀ ਆ ਤੁਹਾਡੀ ਗੱਲ ਗਲਤ ਲਿਖੀ। ਬਾਪੂ ਨੂੰ ਨਾ ਮਿਲਿਆ ਮੈਨੂੰ ਪੁੱਛਿਓ। ਛੇਕਿਆ ਹੋਇਆ ਪੰਥ ਚ, ਕੱਢਿਆ ਹੋਇਆ ਪੰਥ ਚ, ਗੱਲ ਦੱਸਿਓ ਗਲਤ ਕੀ ਹੈ। ਇੱਥੇ ਮੈਂ ਤੁਹਾਡੇ ਸਾਹਮਣੇ ਬੋਲ ਰਿਹਾ, ਗੱਲ ਦੱਸਿਓ ਗਲਤ ਕੀ ਹੈ। ਇੱਥੇ ਸਭ ਦੇ ਸਮਾਗਮ ਹੁੰਦੇ ਨੇ। ਜਿੱਦਣ ਅਸੀਂ ਕਿਤੇ ਦੀਵਾਨ ਰੱਖ ਲਈਏ, ਮੈਨੂੰ ਮੇਰੇ ਪਿੰਡ 'ਚ ਪ੍ਰੋਗਰਾਮ ਨਹੀਂ ਕਰਨ ਦਿੱਤਾ, ਆਪਣੀ ਜ਼ਮੀਨ 'ਚ। ਰੌਲਾ ਪਾ ਲੈਂਦੇ ਨੇ, ਸਾਡੀਆਂ ਭਾਵਨਾਵਾਂ ਭਟਕ ਜਾਂਦੀਆਂ ਨੇ। ਤੇ ਪ੍ਰੋਬਲਮ ਕਿਹਨਾਂ ਨੂੰ ਹੈ? ਪੁਜਾਰੀਆਂ ਨੂੰ, ਜਿਨ੍ਹਾਂ ਦਾ ਧੰਦਾ ਬੰਦ ਹੁੰਦਾ ਹੈ, ਜਿਹੜੇ ਨਾਮ ਜਪਦੇ ਨੇ। ਉਹ ਜਿਹੜਾ ਫੌਜਾ ਸਿੰਘ ਸੀ ਨਾ, ਜਿਹੜਾ ਉਹ ਪਰਸੋਂ ਵੇਖੀ ਉਹਦੀ ਵੀਡੀਓ, ਮੈਂ ਕਹਿੰਦਾ ਉਹ ਬੰਦਾ ਜਿੰਨਾ ਨਾਮ ਸਿੱਖਾਂ 'ਚ ਜਪਦਾ ਸੀ, ਇੰਨਾ ਕੋਈ ਜਪਦਾ ਹੀ ਨਹੀਂ ਸੀ। ਸੱਚੀ ਗੱਲ ਹੈ ਇਹ। ਮੈਂ ਉਹਨੂੰ ਇੰਗਲੈਂਡ ਮਿਲਿਆ ਇੱਕ ਵਾਰੀ, ਇੰਗਲੈਂਡ। ਉਹਦੀ ਮਾਲਾ ਐਂ ਚੱਲਦੀ ਹੁੰਦੀ ਸੀ ਹਰ ਵੇਲੇ, ਹੱਥ 'ਚ ਉੱਨ ਦੀ ਮਾਲਾ ਹੋਣੀ ਉਹਦੇ, ਐਂ ਚੱਲਣੀ, ਚਾਰ ਚਾਰ ਮਣਕੇ ਇਕੱਠੇ ਲੰਘਾਇਆ ਕਰਦਾ ਸੀ, ਐ ਐ ਚੱਲਦੀ ਹੁੰਦੀ ਤੇਜ਼ ਤੇਜ਼, ਐ ਸੁੰਨ ਵਾਲ ਐ ਨਿਕਲੇ ਇੱਥੋਂ ਇੱਥੋਂ ਵਾਲ ਨਿਕਲੇ। ਸਾਡੇ ਵਾਲੇ ਜਿੰਨਾ ਕਮਲਾ ਜਿਹਾ ਪੱਗ ਟੇਢੀ ਜੀ ਪੱਗ ਬੰਨੇ ਕਹਿਣਗੇ ਬ੍ਰਹਮ ਗਿਆਨੀ ਇਹ ਹੈ, ਉਹ ਹੋਰ ਤਾਂਹ ਨੂੰ ਕਰ ਲੈਂਦਾ, ਇਹ ਫਿਰ ਪੂਰਨ ਬ੍ਰਹਮ ਗਿਆਨੀ ਬਣ ਗਿਆ। ਉਹ ਵਾਲ ਆਪਾਂ ਬਾਜ ਨਾਲ ਵਾਲ ਵਿੱਚ ਕਰਦੇ ਆ, ਉਹ ਵਾਲ ਬਾਹਰ ਨੂੰ ਕੱਢ ਲੈਂਦੇ ਨੇ, ਕਹਿਣਗੇ ਹੁਣ ਇੱਕ ਸੌ ਅੱਠ ਬ੍ਰਹਮ ਗਿਆਨੀ।
ਆਹ ਇੱਕ ਸੌ ਗਿਆਰਾਂ।
ਜਿੰਨਾ ਜਿੰਨਾ ਸੁਣੋ, ਜਿੰਨਾ ਝੱਲਾ ਜਿਹਾ ਬਣੀ ਜਾਵੇ, ਜਿੰਨਾ ਪੱਗ ਖਿਲਾਰੀ ਜਾਵੇ, ਓਨਾ ਸਾਡੇ ਵੱਡਾ ਬ੍ਰਹਮ ਗਿਆਨੀ ਬਣ ਜਾਂਦਾ।